ਪਾਪਾ, ਆਪਣਾ ਖਿਆਲ ਰੱਖਿਓ। ਜਦੋਂ ਮੈਂ ਵੱਡੀ ਅਫਸਰ ਬਣ ਗਈ ਨਾ, ਫਿਰ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦਿੰਦੀ, ਬਸ ਆਪਦੇ ਕੋਲੇ ਰੱਖੂੰ।
ਧੀਏ, ਜਦੋਂ ਤੂੰ ਅਫਸਰ ਬਣ ਗਈ ਫੇਰ ਮੈਨੂੰ ਧੱਕੇ ਖਾਣ ਦੀ ਕੀ ਲੋੜ ਹੈ? ਮੈਂ ਤੇਰੇ ਕੋਲ ਹੀ ਰਿਹਾ ਕਰੂੰਗਾ ਫਿਰ ਤਾਂ। ਮੈਂ ਜਲਦੀ ਆ ਜਾਊਂਗਾ, ਖਿਆਲ ਰੱਖੀ ਆਪਣਾ।
ਆ ਲਓ ਜੀ ਤੁਹਾਡੀ ਰੋਟੀ, ਪਰੌਂਠੇ ਬਣਾਤੇ ਆ, ਨਾਲ ਸੁੱਕੀ ਸਬਜ਼ੀ ਬਣਾਤੀ ਹੈ।
ਚੰਗਾ ਸਰਦਾਰਨੀ,
ਧਿਆਨ ਨਾਲ ਖਾ ਲਿਓ।
ਹੁਣ ਮੈਂ ਜਾਣਾ।
ਠੀਕ ਹੈ ਜੀ। ਹੋ ਗਈ ਨਾ ਬਦਸ਼ਗਨੀ। ਮੈਂ ਕਹਿੰਦੀ ਹਾਂ ਤੁਸੀਂ ਨਾ ਜਾਓ।
ਓਹੋ ਮੰਮੀ, ਤੁਸੀਂ ਤਾਂ ਐਵੇਂ ਵਹਿਮ ਕਰੀ ਜਾਂਦੇ ਹੋ। ਕੋਈ ਗੱਲ ਨਹੀਂ ਪਾਪਾ, ਤੁਸੀਂ ਜਾਓ।
ਐਵੇਂ ਨਾ ਇਹਨਾਂ ਵਹਿਮਾਂ ਭਰਮਾਂ 'ਚ ਪਿਆ ਕਰ। ਨਾਲੇ ਮੈਂ ਤਾਂ ਪਹਿਲਾਂ ਹੀ ਲੇਟ ਐ, ਹਜੇ ਰਸਤੇ ਦੇ ਵਿੱਚੋਂ ਮੈਂ ਬੰਸੇ ਨੂੰ ਲੈਣਾ ਹੈ। ਚੰਗਾ, ਆਪਣਾ ਖਿਆਲ ਰੱਖੀ। ਚੰਗਾ ਧੀਏ, ਖਿਆਲ ਰੱਖਿਆ ਕਰ ਆਪਣਾ।
ਠੀਕ ਹੈ ਪਾਪਾ।
ਚੰਗਾ, ਮੈਂ ਚੱਲਦਾ। ਜਦੋਂ ਮੈਂ ਗੇੜਾ ਲਾ ਕੇ ਬੜੀ ਖੁਸ਼ੀ-ਖੁਸ਼ੀ ਆਪਣੇ ਘਰ ਆਇਆ ਤੇ ਘਰ ਆ ਕੇ ਦੇਖਿਆ ਮੇਰਾ ਘਰ ਉਜੜਿਆ ਪਿਆ ਸੀ। ਘਰੇ ਕੋਈ ਵੀ ਨਹੀਂ ਦਿਸਿਆ ਮੈਨੂੰ। ਆਂਢ ਗੁਆਂਢ ਨੇ ਵੀ ਮੈਨੂੰ ਨਹੀਂ ਦੱਸਿਆ ਕਿੱਧਰ ਚਲੀ ਗਈ ਮੇਰੀ ਪਤਨੀ, ਕਿੱਧਰ ਚਲੀ ਗਈ ਮੇਰੀ ਧੀ। ਤੇ ਮੈਂ ਪਾਗਲਾਂ ਵਾਂਗ ਗਲੀਆਂ ਦੇ ਵਿੱਚ ਉਹਨਾਂ ਨੂੰ ਲੱਭਦਾ ਫਿਰਦਾ ਸੀ। ਤੇ ਫੇਰ ਫਿਰ ਮੈਨੂੰ ਜਾਗਰ ਅਮਲੀ ਨੇ ਦੱਸਿਆ ਕਿ ਤੇਰੀ ਧੀ ਦਾ ਕਤਲ ਜੱਸੇ ਨੇ ਬੇਰਹਿਮੀ ਨਾਲ ਕਰ ਦਿੱਤਾ ਸੀ ਤੇ ਉਹਨੂੰ ਵੀਹ ਸਾਲ ਦੀ ਸਜ਼ਾ ਹੋ ਗਈ। ਤੇ ਤੇਰੇ ਘਰ ਵਾਲੀ ਤੇਰੇ ਘਰ ਵਾਲੀ ਗਲੀਆਂ ਦੇ ਵਿੱਚ ਪਾਗਲ ਹੋ ਕੇ ਆਪਣੀ ਧੀ ਨੂੰ ਲੱਭਦੀ ਰਹੀ। ਅਸੀਂ ਇੱਕ ਮਹੀਨਾ ਉਹਨੂੰ ਇੱਥੇ ਦੇਖਦੇ ਰਹੇ ਹਾਂ, ਉਸ ਤੋਂ ਬਾਅਦ ਉਹ ਦਿਖਾਈ ਨਹੀਂ ਦਿੱਤੀ, ਉਹ ਦਿਖਾਈ ਨਹੀਂ ਦਿੱਤੀ। ਹੁਣ ਤਾਂ ਹੁਣ ਤਾਂ ਜੱਸਾ ਵੀ ਜੇਲ੍ਹ ਦੇ ਵਿੱਚੋਂ ਛੁੱਟ ਕੇ ਬਾਹਰ ਆ ਗਿਆ। ਕੁਝ ਲੋਕ ਇਹ ਵੀ ਕਹਿੰਦੇ ਸੀ ਤੇਰੀ ਧੀ ਤੇਰੀ ਧੀ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੀ ਤੇ ਉਹਨੇ ਆਤਮ ਹੱਤਿਆ ਕਰ ਲਈ। ਕੀ ਵਿਗਾੜਿਆ ਸੀ ਮੇਰੀ ਧੀ ਨੇ ਕਿਸੇ ਦਾ? ਕੀ ਵਿਗਾੜਿਆ ਸੀ?
ਹੌਸਲਾ ਰੱਖ ਬਾਪੂ, ਹੌਸਲਾ ਰੱਖ।
ਹੌਸਲਾ ਵੀ ਕਿਸੇ ਸਹਾਰੇ ਤੇ ਰੱਖਿਆ ਜਾਂਦਾ ਹੈ। ਮੈਂ ਕਿਹੜੇ ਆਸਰੇ ਤੇ ਹੌਸਲਾ ਰੱਖਾਂ, ਕਿਹੜੇ ਆਸਰੇ ਤੇ ਹੌਸਲਾ ਰੱਖਾਂ ਮੈਂ? ਮਰ ਜਾਣ ਦੇ ਮੈਨੂੰ, ਮੈਂ ਨਹੀਂ ਜੀਣਾ ਚਾਹੁੰਦਾ।
ਤੁਹਾਨੂੰ ਕੀ ਪਤਾ ਹੈ ਕਿ ਤੁਹਾਡੇ ਘਰ ਵਾਲੀ ਮਰ ਚੁੱਕੀ ਹੈ? ਕੀ ਪਤਾ ਵਿਚਾਰੀ ਕਮਲੀ ਬੋਲੀ ਹੋ ਕੇ ਕਿੱਥੇ ਹੋਈ ਫਿਰਦੀ ਆ ਉਹ। ਜੇਕਰ ਉਹ ਵਾਪਸ ਆ ਗਈ ਫੇਰ?
ਹਾਂ, ਤੇ ਤੇਰੇ ਚੋਂ ਤੇਰੇ ਚੋਂ ਮੈਨੂੰ ਆਪਣੀ ਧੀ ਹਰਮਨ ਦਿਸਦੀ ਹੈ।
ਜੇਕਰ ਤੁਹਾਨੂੰ ਮੇਰੇ 'ਚ ਆਪਣੀ ਧੀ ਦਿਖਦੀ ਹੈ ਨਾ, ਤਾਂ ਮੈਂ ਤੁਹਾਡੀ ਅਧੂਰੀ ਕਹਾਣੀ ਨੂੰ ਪੂਰੀ ਕਰਕੇ ਰਹੂੰਗੀ।
ਤੂੰ ਤਾਂ ਤੂੰ ਮੇਰੀ ਧੀ ਹੈ, ਮੇਰੀ ਧੀ ਹਰਮਨ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਜੱਸਾ ਕੌਣ ਹੈ?
ਜੱਸਾ ਜੱਸਾ ਐਮਐਲਏ ਸ਼ਮਸ਼ੇਰ ਸਿੰਘ ਦੇ ਬੇਟੇ ਵਿੱਕੀ ਦਾ ਦੋਸਤ ਹੈ। ਜਦੋਂ ਮੈਂ ਘਰੋਂ ਬਾਹਰ ਗਿਆ ਸੀ ਇੱਕ ਮਹੀਨੇ ਵਾਸਤੇ, ਤਾਂ ਇੱਕ ਦਿਨ ਪਹਿਲਾਂ ਉਹ ਦੋਨੇ ਸਾਡੇ ਘਰ ਆਏ ਸੀ।
ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੀ ਧੀ ਦੇ ਕਾਤਲਾਂ ਦਾ ਵੀ ਪਤਾ ਕਰਕੇ ਰਹੂੰਗੀ ਤੇ ਤੁਹਾਡੇ ਘਰ ਵਾਲੇ ਨੂੰ ਵੀ ਲੱਭ ਕੇ ਰਹੂੰਗੀ। ਬਸ ਤੁਸੀਂ ਇੱਕ ਕੰਮ ਕਰੋ, ਮੈਨੂੰ ਆਪਦੀ ਧੀ ਦੇ ਕੱਪੜੇ ਦੇ ਦਿਓ, ਬਾਕੀ ਕੰਮ ਮੇਰਾ।
ਫਿਰ ਧੀਏ ਮੈਨੂੰ ਵੀ ਮੈਨੂੰ ਵੀ ਜੀਣ ਦਾ ਮਕਸਦ ਮਿਲ ਜਾਊਗਾ। ਮੈਂ ਆਪਣੀ ਧੀ ਹਰਮਨ ਦੇ ਸਾਰੇ ਕੱਪੜੇ ਸੰਭਾਲ ਕੇ ਰੱਖੇ ਐ, ਇਹ ਸੰਦੂਕ ਦੇ ਵਿੱਚ ਹੈ।
ਤੇਰੀ ਤਾਰੋ, ਇਹ ਕਿੱਧਰ ਨੂੰ ਚੱਲੀ ਆ? ਤਾਰੋ, ਆ ਕੱਪੜੇ ਜੇ ਲੈ ਕੇ ਕਿੱਧਰ ਚੱਲੀ ਐ? ਯਾਤਰਾ ਤੇ ਚੱਲੀ ਐ ਕਿਤੇ?
ਬੇ ਯਾਤਰਾ ਤੇ ਕਾਹਨੂੰ ਚੱਲੀ ਆ?
ਹੂੰ ਉਹ ਹੋਰ ਫਿਰ ਆ ਲੀੜੇ ਲੱਤੇ ਜੇ ਕਿੱਧਰ ਨੂੰ ਲੈ ਕੇ ਚੱਲੀ ਐ?
ਬੇ ਮੈਂ ਤਾਂ ਤੇਰੇ ਵੱਲ ਹੀ ਚੱਲੀ ਸੀ। ਇਹ ਲੀੜੇ ਲੱਤਿਆਂ ਦੀ ਕਹਾਣੀ ਤਾਂ ਬਹੁਤ ਲੰਮੀ ਆ, ਮੈਂ ਤੈਨੂੰ ਕਦੇ ਫਿਰ ਬਹਿ ਕੇ ਦੱਸੂੰਗੀ।
ਆ ਇੱਕ ਤਾਂ ਤਾਰੋ ਊਂ ਤੋੜ ਜੀ ਲੱਗੀ ਪਈ ਆ, ਇੱਕ ਆ ਤੂੰ ਬੁਝਾਰਤਾਂ ਜੀਆਂ ਪਾਈ ਜਾਨੀ ਐ।
ਬੇ ਬੁਝਾਰਤਾਂ ਕਾਹਨੂੰ ਪਾਉਣੀ ਆ, ਮੈਂ ਤਾਂ ਐਂ ਕਹਿਨੀ ਆ, ਆ ਤੂੰ ਜ਼ਿੰਦਗੀ 'ਚ ਕੋਈ ਚੱਜ ਦਾ ਕੰਮ ਨਹੀਂ ਕੀਤਾ, ਕੋਈ ਭਲੇ ਦਾ ਕੰਮ ਕਰ ਲੈ।
ਹਾਂ। ਹੂੰ। ਆ ਤੂੰ ਦੱਸ ਤਾਂ ਸਹੀ, ਮੈਂ ਕਰ ਦਿੰਨਾ ਭਲੇ ਦਾ ਕੰਮ।
ਆਪਾਂ ਕਿਸੇ ਨੂੰ ਇਨਸਾਫ ਦਿਵਾਉਣਾ, ਬਸ ਤੇਰੇ ਸਾਥ ਦੀ ਲੋੜ ਹੈ।
ਨਹੀਂ, ਇਨਸਾਫ ਦਿਵਾਉਣ ਨੂੰ ਤਾਰੋ ਮੈਂ ਜੱਜ ਲੱਗਿਆ?
ਬੇ ਇਨਸਾਫ ਕੱਲੇ ਜੱਜ ਹੀ ਨਹੀਂ ਕਰਦੇ, ਆ ਹੋਰ ਵੀ ਬਥੇਰੇ ਤਰੀਕੇ ਆ।
ਅ, ਫੇਰ ਠੀਕ ਹੈ, ਅ, ਮੈਂ ਲਿਆਵਾਂ ਫਿਰ ਡਾਂਗ ਕੱਢ ਕੇ।
ਬੇ ਡਾਂਗ ਦੀ ਕੀ ਲੋੜ ਆ ਮੱਲਿਆ, ਆਪਾਂ ਤਾਂ ਕਿਸੇ ਧੀ ਦੇ ਪਿਓ ਨੂੰ ਇਨਸਾਫ ਦਿਵਾਉਣਾ, ਬਸ ਸਹੀ ਮੁਜਰਮ ਲੱਭਣਾ।
ਲੈ ਮੁਜਰਮ ਲੱਭਣਾ ਆ, ਮੈਥੋਂ ਤਾਂ ਕਦੇ ਗਵਾਚੀ ਹੋਈ ਜਰਦੇ ਦੀ ਪੂੜੀ ਨਹੀਂ ਲੱਭੀ ਜਮ ਤਾਰੋ, ਆ ਮੁਜਰਮ ਮਜਰਮ ਜਾਂ ਮੈਂ ਕਿਵੇਂ ਲੱਭੂ?
ਬੇ ਅਮਲੀਆ, ਤੂੰ ਬਾਕੀ ਗੱਲਾਂ ਛੱਡ, ਤੂੰ ਨਾ ਮੇਰੇ ਨਾਲ ਚੱਲ, ਆਪਾਂ ਰਾਮਗੜ੍ਹ ਪਿੰਡ ਜਾਣਾ, ਪਰ ਜਾਵਾਂਗੇ ਭੇਸ ਵਟਾ ਕੇ।
ਹਾਂ। ਹਾਂ। ਹਾਂ।
ਤੂੰ ਨਾ ਮੇਰੇ ਨਾਲ ਘਰੇ ਚੱਲ, ਤੈਨੂੰ ਉੱਥੇ ਸਮਝਾਉਣੀ ਆ ਸਾਰੀ ਗੱਲ।
ਹਾਂ।
ਬੇ ਤੂੰ ਭਾਵੇਂ ਬਾਹਰ ਚ ਹੀ ਖੜ ਜੀ, ਬਾਕੀ ਕੰਮ ਤਾਂ ਮੈਂ ਆਪੇ ਕਰ ਲੂੰ।
ਹਾਂ। ਚੱਲ।
ਬੇ ਆ ਜਾ ਹੁਣ, ਐ ਤੁਰਦਾ ਤੂੰ ਤਾਂ ਹੌਲੀ ਹੌਲੀ।
ਚੱਲ। ਚੱਲ ਚੱਲ।
ਸਰਦਾਰ ਜੀ, ਸਰਦਾਰ ਜੀ,
ਹਾਂ ਭਾਈ, ਕੌਣ ਹੋ ਤੁਸੀਂ?
ਮੈਂ ਤਾਂ ਜੀ ਨਾਲ ਦੇ ਪਿੰਡੋਂ ਆਈ ਆ। ਮੇਰਾ ਬਾਪੂ ਨਾ ਵਿਚਾਰਾ ਢਿੱਲਾ ਮੱਠਾ ਜਿਹਾ ਰਹਿੰਦਾ, ਉਹ ਤੋਂ ਕੋਈ ਕੰਮ ਨਹੀਂ ਹੁੰਦਾ। ਜੇ ਸਰਕਾਰ ਸਾਡੀ ਕੋਈ ਮਦਦ ਕਰਦੀ, ਬਸ ਮੈਂ ਤਾਂ ਇਹੀ ਕਹਿੰਦੀ ਸੀ।
ਮੈਨੂੰ ਸਮਝ ਨਹੀਂ ਆਉਂਦੀ, ਸਰਕਾਰਾਂ ਤੋਂ ਕੀ ਕੰਮ ਕਰਾ ਦਈਏ ਤੁਹਾਡਾ?
ਬਸ ਜੀ, ਜੇ ਕੋਈ ਸਾਡੀ ਪੈਨਸ਼ਨ ਪੁਨਸ਼ਨ ਲੱਗ ਜੇ ਤਾਂ ਸਾਡਾ ਗੁਜ਼ਾਰਾ ਸੌਖਾ ਹੋ ਜੂ।
ਇਹ ਤਾਂ ਕੁੜੀਆਂ ਸਰਕਾਰਾਂ ਦੇ ਕੰਮ ਹੁੰਦੇ ਆ।
ਅਸੀਂ ਨਾ ਜੀ ਕਿਸੇ ਤੋਂ ਸੁਣਿਆ ਸੀ ਕਿ ਤੁਹਾਡਾ ਸ਼ੋਹਰਾ ਨਾ ਜਿਹੜਾ, ਉਹ ਮੰਤਰੀਆਂ ਦੇ ਮੁੰਡੇ ਨਾਲ ਰਹਿੰਦਾ।
ਤੁਹਾਨੂੰ ਕਿਹਨੇ ਕਹਿ ਦਿੱਤਾ ਸਾਡਾ ਮੁੰਡਾ ਮੰਤਰੀਆਂ ਦੇ ਸ਼ੋਰ ਨਾਲ ਰਹਿੰਦਾ ਹੈ?
ਅਮ, ਪਤਾ ਨਹੀਂ ਕਿਹੜੇ ਭਲੇ ਮਾਨਸ ਬੰਦੇ ਨੇ ਦੱਸਿਆ ਸੀ।
ਕੁੜੀਏ ਤਾਂ ਗਲਤ ਦੱਸਿਆ ਤੁਹਾਨੂੰ ਕਿਸੇ ਨੇ, ਇਹ ਤਾਂ ਵੀਹ ਸਾਲ ਪੁਰਾਣੀ ਗੱਲ ਹੈ।
ਲੈ ਫੇਰ ਕੀ ਹੋ ਗਿਆ ਜੀ, ਜੇ ਵੀਹ ਸਾਲ ਪੁਰਾਣੀ ਗੱਲ ਹੈ, ਕਹਿ ਕਹਾ ਕੇ ਕੰਮ ਤਾਂ ਕਰਾ ਹੀ ਸਕਦੇ ਹੋ।
ਅਸੀਂ ਨਾ ਮੰਤਰੀਆਂ ਦੇ ਨਾਲ ਰਹਿ ਕੇ ਬਹੁਤ ਕੁਝ ਗਵਾ ਲਿਆ, ਤੈਨੂੰ ਨਹੀਂ ਪਤਾ।
ਆ ਮੈਨੂੰ ਤਾਂ ਸਮਝ ਨਹੀਂ ਆਉਂਦੀ ਜੀ, ਕੀ ਗਵਾ ਲਿਆ ਤੁਸੀਂ? ਐਡਾ ਵੱਡਾ ਤਾਂ ਘਰ ਪਾ ਰੱਖਿਆ।
ਆ ਕੁੜੀਏ, ਤੈਨੂੰ ਨਹੀਂ ਸਮਝ ਆਉਣੀ, ਚਾਹ ਪਾਣੀ ਪੀਣਾ ਤਾਂ ਦੱਸ।
ਉਹ ਮੈਂ ਐਂ ਕਹਿੰਦੀ ਸੀ ਜੀ, ਅਹ, ਤੁਹਾਡਾ ਸ਼ੋਹਰਾ ਹੁਣ ਗਿਆ ਕਿੱਥੇ ਹੈ, ਕੀ ਕੰਮ ਕਰਦਾ?
ਉਹ ਤਾਂ ਕੁੜੀਏ ਭੱਠੇ ਤੇ ਹੁੰਦਾ ਹੈ, ਇੱਥੇ ਹੈ ਨਹੀਂ ਹੁਣ। ਨੌਂ ਵਜੇ ਜਾਂਦਾ ਹੈ ਤੇ ਪੰਜ ਵਜੇ ਆਉਂਦਾ ਹੈ।
ਅੱਛਾ ਜੀ, ਅਹ, ਤੁਸੀਂ ਭੱਠਾ ਚਲਾਉਂਦੇ ਹੋ ਤੇ ਮੈਂ ਭੱਠੀ ਚਲਾਉਣੀ ਆ ਜੀ। ਅਹ, ਤੇ ਕਿਹੜੇ ਪਿੰਡ ਆ ਤੁਹਾਡਾ ਭੱਠਾ?
ਰਾਮਨਗਰ ਹੈ ਕੁੜੀਏ।
ਚਲੋ ਠੀਕ ਹੈ ਜੀ, ਮੈਂ ਹੁਣ ਚੱਲਦੀ ਹਾਂ।
ਕੁੜੀਏ, ਚਾਹ ਪਾਣੀ ਤੇ ਪੀ ਜਾਂਦੇ।
ਨਹੀਂ ਨਹੀਂ, ਬਸ ਜੀ, ਧੰਨਵਾਦ ਤੁਹਾਡਾ। ਨੌਂ ਵਜੇ ਜਾਂਦਾ ਹੈ, ਪੰਜ ਵਜੇ ਵਾਪਸ ਆਉਂਦਾ ਹੈ। ਉਹਨੂੰ ਤਾਂ ਫਿਰ ਰਸਤੇ 'ਚ ਹੀ ਮਿਲਣਾ ਪਊਗਾ।
ਕੌਣ ਹੈ ਤੂੰ? ਭੂਤ, ਭੂਤ, ਭੂਤ!
ਤੂੰ ਭੱਜ ਨਹੀਂ ਸਕਦਾ ਮੇਰੇ ਤੋਂ, ਰੁਕ ਜਾ।
ਹਰਮਨ, ਹਰਮਨ, ਮੈਨੂੰ ਮਾਫ ਕਰ ਦੇ ਹਰਮਨ, ਮੈਨੂੰ ਮਾਫ ਕਰ ਦੇ। ਤੈਨੂੰ ਤਾਂ ਪਤਾ ਮੈਂ ਕੁਝ ਨਹੀਂ ਕੀਤਾ ਹਰਮਨ।